ਹੁਣ ਇਹਦੀ ਇੰਨੀ ਮਜ਼ਬੂਤੀ ਕਰਤੀ ਅਸੀਂ ਨੇ, ਨਾ ਤਾਂ ਜ਼ਿਮੀਦਾਰ ਨੂੰ ਖਤਰਾ ਹੈ। ਇਹ ਸਾਡਾ ਗੇਅਰ ਆਪਦਾ ਤਿਆਰ ਕਰਵਾਇਆ ਹੈ ਜੀ। ਇਹਦੇ ਉੱਪਰ ਸਾਡਾ ਮਾਰਕਾ ਵੀ ਲੱਗਿਆ ਹੈ JSB Dirba ਜੀ। ਆਹ ਦੇਖੋ, ਇੱਥੇ L ਬਣਦੀ ਹੈ ਜੀ ਇਹਦੀ। ਇਹਦਾ ਮਤਲਬ ਇਹ ਹੈ ਵੀਰੇ, ਜੇ ਸਿਰੇ ਲਿਬੜ ਚੱਕਦੀ ਸਾਡਾ ਰੀਪਰ ਕੋਈ ਨੁਕਸਾਨ ਨਹੀਂ ਕਰੂਗਾ ਜੀ।
ਠੀਕ ਹੈ ਜੀ।
ਆਹ ਸਟਾਰ ਪਾਏ ਹੋਏ ਨੇ ਜੀ ਇਹ 'ਚ। ਮੰਨ ਲਓ ਇਹ ਇੰਨੀ ਫੁੱਲ ਗਾਰੰਟੀ ਹੈ ਸਾਡੀ, ਜੇ ਬੰਦਾ ਨਾ ਫਸਾ ਕੇ ਵੀ ਤੋੜ ਦੇ ਤਾਂ ਵੀ ਸਾਡੇ ਮੌਕੇ ਤੇ ਹੀ ਅਸੀਂ ਨਾਲ ਦੇ ਨਾਲ ਗੇਅਰ ਚੇਂਜ ਕਰਕੇ ਆਵਾਂਗੇ ਅਗਲੇ ਦੀ ਫੀਲਡ ਦੇ ਵਿੱਚ।
ਅੱਛਾ।
ਆਮ ਸਾਈਡ ਨਾ ਜੀ ਇਹਦੇ ਨਾਲ ਦੀ ਦਿੰਦੇ ਨੇ।
ਅੱਛਾ ਜੀ।
ਇਹਦਾ ਐਂਗਲ ਦਾ ਫਰੇਮ ਬਣਾ ਕੇ ਵਿੱਚ ਚਾਦਰ ਪਾਉਣਾ।
ਹਾਂ, ਵਿੱਚ ਚਾ ਠੀਕ ਹੈ।
ਪਹਿਲਾਂ ਅਸੀਂ ਵੀ ਪਾਉਂਦੇ ਸੀ, ਹੁਣ ਜੀ ਸਮੇਂ ਦੇ ਹਿਸਾਬ ਨਾਲ ਮੰਨ ਲਓ ਬੇਲਰ ਬੂਲਰ ਚੱਲਦੇ ਨੇ, ਇਹ ਨਹੀਂ ਕੱਟਦੀ। ਪੰਜਾਬ, ਹਰਿਆਣਾ ਤੇ ਯੂਪੀ ਦੇ ਵਿੱਚ ਆਪਣੀ ਸਬਸਿਡੀ ਪਾਸ ਕਰਾਈ ਹੋਈ ਹੈ।
ਠੀਕ।
ਮੰਨ ਲਓ ਇਹਦੇ ਵਿੱਚ ਡੈਂਟ ਵੀ ਨਹੀਂ ਪਿਆ ਜੀ, ਹੋਰ ਤਾਂ ਹੋਰ ਛੱਡੋ ਤੁਸੀਂ, ਮੰਨ ਲਓ ਇੰਨੀ ਮਜ਼ਬੂਤ ਹੈ ਸਾਡੀ ਸਾਈਡ ਇਹ।
ਕੋਈ ਬਾਲ ਨਹੀਂ, ਕੋਈ ਵਿੰਗ ਨਹੀਂ। ਠੀਕ ਹੈ ਜੀ। ਅੱਜ ਅਸੀਂ ਆਏ ਜੀ ਦਿੜਬਾ ਮੰਡੀ Jagsir Bilkhu workshop ਤੇ। ਇਹ ਵਰਕਸ਼ਾਪ ਰੀਪਰ ਬਣਾਉਣ ਦੇ ਵਿੱਚ ਬਹੁਤ ਮਸ਼ਹੂਰ ਆ। ਆਓ ਜਾਣਦੇ ਆ ਕੀ ਖਾਸ ਹੈ ਇਹਨਾਂ ਦੇ ਰੀਪਰ 'ਚ, ਕਿਉਂ ਇੰਨੀ ਮਸ਼ਹੂਰੀ ਹੈ ਇਹਨਾਂ ਦੀ। ਆ ਜਾਓ। ਸਾਡੇ ਨਾਲ ਨੇ ਬਾਈ Jagsir Bilkhu, ਇਹਨਾਂ ਤੋਂ ਜਾਣਦੇ ਆ ਸਾਰਾ ਕੁਝ, ਇਹਨਾਂ ਦਾ ਕਿਹੋ ਜਿਹੇ ਰੀਪਰ ਬਣਾਉਂਦੇ ਨੇ। ਬਾਈ ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ ਬਾਈ ਜੀ।
ਤੇ ਤੁਹਾਡਾ ਆਪਣਾ ਰੀਪਰ ਬਾਰੇ ਜਾਣਕਾਰੀ ਦਿਓ ਸਾਰੀ, ਕੀ ਖਾਸੀਅਤ ਆ, ਇੰਨੇ ਮਸ਼ਹੂਰ ਕਿਉਂ ਨੇ ਰੀਪਰ, ਪੰਜਾਬ 'ਚ ਕਿੱਥੇ ਕਿੱਥੇ ਜਾਂਦੇ ਨੇ?
ਹਾਂਜੀ ਬਾਈ ਜੀ, ਦੇਵਾਂਗੇ, ਜ਼ਰੂਰ ਦੇਵਾਂਗੇ ਜੀ। ਬਾਈ ਜੀ ਸਾਰੀ ਡਿਟੇਲ ਦੇਵਾਂਗੇ।
ਹਾਂਜੀ,
ਬਾਈ ਜੀ ਪਹਿਲਾ ਨੰਬਰ ਤਾਂ ਆਪਣਾ ਰੀਪਰ ਸਬਸਿਡੀ ਪਾਸ ਹੈ ਜੀ। ਇਹ ਪੰਜਾਬ, ਹਰਿਆਣਾ ਤੇ ਯੂਪੀ ਦੇ ਵਿੱਚ ਆਪਣੀ ਸਬਸਿਡੀ ਪਾਸ ਕਰਾਈ ਹੋਈ ਹੈ।
ਠੀਕ ਹੈ ਜੀ।
ਠੀਕ ਹੈ ਜੀ। ਹੁਣ ਸਾਰਿਆਂ ਨਾਲੋਂ ਪਹਿਲਾਂ ਹਰਿਆਣੇ ਦੇ ਵਿੱਚ ਨਾ ਸਬਸਿਡੀ ਓਪਨ ਹੋਈ ਹੋਈ ਆ। ਕਿਸੇ ਵੀਰ ਨੇ ਨਾ ਸਬਸਿਡੀ ਅਪਲਾਈ ਕਰਨੀ ਆ ਤਾਂ ਉਹ ਹੁਣ ਕਰ ਸਕਦਾ। ਕਈ ਵੀਰਾਂ ਨੂੰ ਨਾ ਇਹ ਕਰਚੇ ਵਾਲੇ ਰੀਪਰ ਦੀ ਮੰਨ ਲਓ ਸਬਸਿਡੀ ਭਰਦੇ ਨੇ, ਇਹਦਾ ਨਾਮ ਨਹੀਂ ਪਤਾ ਹੈਗਾ। ਇਹਦਾ ਨਾਮ ਹੈਗਾ ਵੀਰੇ ਰੋਟਰੀ ਸਲੈਸਰ। ਰੋਟਰੀ ਸਲੈਸਰ ਦੀ ਆਪਸ਼ਨ ਆਊਗੀ ਜਾਂ ਆਊਗੀ ਸਰਵ ਮਾਸਟਰ, ਦੋਨੇ ਇੱਕੋ ਚੀਜ਼ ਹੈ ਜੀ ਇਹ। ਉਹਦੀ ਤੁਸੀਂ ਮੰਨ ਲਓ ਸਿਲੈਕਟ ਕਰਕੇ ਸਬਸਿਡੀ ਕਰਚੇ ਵਾਲੇ ਰੀਪਰ ਦੀ ਭਰ ਸਕਦੇ ਆ ਜੀ। ਉਸ ਤੋਂ ਬਾਅਦ ਆਪਾਂ ਦਿੰਦੇ ਆ ਇਹਦੀ ਡਿਟੇਲ ਜੀ, ਅਸੀਂ ਕੀ ਹੋਰਾਂ ਨਾਲੋਂ ਕੀ ਵੱਖ ਬਣਾਉਣੇ ਆ, ਸਾਡੀ ਚੀਜ਼ 'ਚ ਕੀ ਮੰਨ ਲਓ ਫਰਕ ਆ ਜੀ। ਆ ਜਾਓ ਵੀਰੇ।
ਹਾਂ,
ਬਾਈ ਜੀ ਸਾਰਿਆਂ ਨਾਲੋਂ ਪਹਿਲਾਂ ਤਾਂ ਆਪਾਂ ਗੇਅਰ ਦੀ ਗੱਲ ਕਰੀਏ ਜੀ।
ਲਵੇ ਜੀ।
ਇਹ ਸਾਡਾ ਗੇਅਰ ਆਪਦਾ ਤਿਆਰ ਕਰਵਾਇਆ ਹੈ ਜੀ। ਇਹਦੇ ਉੱਪਰ ਸਾਡਾ ਮਾਰਕਾ ਵੀ ਲੱਗਿਆ ਹੈ JSB Dirba ਜੀ।
ਠੀਕ ਹੈ ਜੀ। ਨੇੜੇ ਹੋ ਗਏ।
ਇਹ ਗੇਅਰ ਦੀ ਖਾਸੀਅਤ ਇਹ ਹੈ ਬਾਈ ਜੀ, ਮੰਨ ਲਓ ਚੱਲਦੇ ਰੀਪਰ ਦੀ ਜੇ ਤੁਸੀਂ ਨਾ ਸਿਰੇ ਲਿਬੜ ਚੱਕ ਦੂਗਾ ਟਰੈਕਟਰ ਦੀ, ਮੰਨ ਲਓ ਬੰਦਾ ਅਣਜਾਣ ਬੰਦਾ, ਇੱਥੇ ਨਾ ਸਾਡਾ ਕ੍ਰਾਸ, ਕਈ ਛੋਟਾ ਗੇਅਰ ਹੁੰਦਾ ਕਿਹੜਾ, ਇੱਥੇ ਕ੍ਰਾਸ ਲੱਗ ਜਾਂਦਾ, ਜਾਂ ਤਾਂ ਪੀਡੀਓ ਭੰਨ ਦਿੰਦਾ ਜਾਂ ਇਹਦੀ ਸ਼ਾਫਟ ਭੰਨ ਦਿੰਦਾ।
ਹਾਂਜੀ ਹਾਂਜੀ, ਠੀਕ ਹੈ ਜੀ। ਅੱਛਾ ਜੀ।
ਮੰਨ ਲਓ ਆਹ ਦੇਖੋ, ਇੱਥੇ ਐਲ ਬਣਦੀ ਹੈ ਜੀ ਇਹਦੀ। ਇਹਦਾ ਮਤਲਬ ਇਹ ਹੈ ਵੀਰੇ, ਜੇ ਸਿਰੇ ਲਿਬੜ ਚੱਕਦੀ ਸਾਡਾ ਰੀਪਰ ਕੋਈ ਨੁਕਸਾਨ ਨਹੀਂ ਕਰੂਗਾ ਜੀ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਜੀ। ਨੰਬਰ 2 ਤੇ ਗੇਅਰ ਦੀ ਉਹ ਗੱਲ ਕਰ ਲੈਣੇ। ਇਹਦੇ ਵਿੱਚ ਵੀਰੇ ਇੰਨੀਆਂ ਮੋਟੀਆਂ ਗਰਾਰੀਆਂ ਪਾਈਆਂ ਹੋਈਆਂ ਨੇ, ਆਹ ਦੇਖੋ, ਆਹ ਸਟਾਰ ਪਾਏ ਹੋਏ ਨੇ ਜੀ ਇਹ 'ਚ। ਮੰਨ ਲਓ ਇਹ ਇੰਨੀ ਫੁੱਲ ਗਾਰੰਟੀ ਹੈ ਸਾਡੀ, ਜੇ ਬੰਦਾ ਨਾ ਫਸਾ ਕੇ ਵੀ ਤੋੜ ਦੇ ਤਾਂ ਵੀ ਸਾਡੇ ਮੌਕੇ ਤੇ ਹੀ ਅਸੀਂ ਨਾਲ ਦੇ ਨਾਲ ਗੇਅਰ ਚੇਂਜ ਕਰਕੇ ਆਵਾਂਗੇ ਅਗਲੇ ਦੀ ਫੀਲਡ ਦੇ ਵਿੱਚ।
ਅੱਛਾ ਜੀ।
ਇੰਨੀ ਜ਼ਿੰਮੇਵਾਰੀ ਹੈ ਜੀ।
ਠੀਕ ਹੈ।
ਬਾਕੀ ਅਸੀਂ ਵੀਰੇ ਛੁਰੀ ਲਾਉਣੇ ਆ।
ਹੂੰ।
ਆਹ ਛੁਰੀ ਹੈ ਜੀ ਸਾਡੇ ਕੋਲ। ਲੋਕ ਤਾਂ ਆਹ ਲਾਉਂਦੇ ਨੇ, ਅਸੀਂ ਆਹ ਲਾਉਣੇ ਆ।
ਇਹਦੀ ਕੀ ਖਾਸੀਅਤ ਹੈ?
ਇਹਦੀ ਖਾਸੀਅਤ ਇਹ ਵੀਰੇ, ਇਹ 50 ਕਿੱਲੇ ਤੁਹਾਨੂੰ ਛੁਰੀ ਦੁਬਾਰੋਂ ਤਿੱਖੀ ਕਰਨ ਦੀ ਲੋੜ ਨਹੀਂ, ਉਦੋਂ ਬਾਅਦ ਗ੍ਰਾਈਂਡਰ ਲਾਉਣਾ।
ਅੱਛਾ ਜੀ। ਠੀਕ ਹੈ।
ਇਹ ਬੋਰਨ ਸਟੀਲ ਦੀ ਛੁਰੀ ਹੈ ਜੀ, ਪੂਰੀ ਟੌਪ ਕੁਆਲਿਟੀ ਆ।
ਅੱਛਾ ਜੀ। ਹਾਂ।
ਚਾਹੇ ਇਹਦੇ ਨਾਲ ਲੱਕੜ ਵੱਢ ਲਓ, ਚਾਹੇ ਇੱਟਾਂ ਵੱਢ ਲਓ, ਕੋਈ ਚੱਕਰ ਨਹੀਂ ਹੈਗਾ ਵੀਰੇ।
ਠੀਕ ਹੈ ਜੀ।
ਠੀਕ ਹੈ ਜੀ।
ਤੇ
ਬਾਕੀ ਵੀਰੇ ਆਪਾਂ ਇਹਦੀ ਸਾਈਡ ਦੀ ਗੱਲ ਕਰੀਏ।
ਹਾਂ, ਇਹਦਾ ਸਾਈਡ ਦਾ ਕੋਈ ਆਮ ਨਾਲੋਂ ਫਰਕ ਹੈ ਇਹਦਾ?
ਹਾਂਜੀ ਹਾਂ, ਆਮ ਸਾਈਡ ਬਣਾਉਂਦੇ ਨੇ, ਮੈਂ ਤੁਹਾਨੂੰ ਪਹਿਲਾਂ ਆਮ ਦਿਖਾਵਾਂ ਜੀ। ਆਜੋ ਮਾੜਾ ਇੱਧਰ ਆਇਓ। ਆਮ ਸਾਈਡ ਨਾ ਜੀ ਇਹਦੇ ਨਾਲ ਦੀ ਦਿੰਦੇ ਨੇ।
ਅੱਛਾ ਜੀ।
ਇਹਦਾ ਐਂਗਲ ਦਾ ਫਰੇਮ ਬਣਾ ਕੇ ਵਿੱਚ ਚਾਦਰ ਪਾਉਂਦੇ।
ਹਾਂ, ਵਿੱਚ ਚਾ ਠੀਕ ਹੈ।
ਪਹਿਲਾਂ ਅਸੀਂ ਵੀ ਪਾਉਂਦੇ ਸੀ, ਹੁਣ ਜੀ ਸਮੇਂ ਦੇ ਹਿਸਾਬ ਨਾਲ ਮੰਨ ਲਓ ਬੇਲਰ ਬੂਲਰ ਚੱਲਦੇ ਨੇ, ਇਹ ਨਹੀਂ ਕੱਟਦੀ।
ਅੱਛਾ ਜੀ।
ਹੁਣ ਜੀ ਅਸੀਂ ਮੰਨ ਲਓ ਇਹ ਪੱਲੇ ਸਾਰੇ ਪਲੇਟ ਦੇ ਤਿਆਰ ਹੋਏ ਨੇ। ਤੁਹਾਨੂੰ ਮੈਂ ਆਹ ਡਿਟੇਲ ਦਿੰਦਾ ਜੀ ਇਹਦੀ। ਆਜੋ, ਆਹ ਦੇਖੋ ਜੀ, ਮੰਨ ਲਓ ਆਹ ਪੱਲਾ ਨਾ ਜੀ ਸਾਰਾ ਇੱਕੋ ਹੀ ਤਿਆਰ ਹੋਇਆ ਹੋਇਆ ਇਹਦੇ।
ਠੀਕ, ਐਂਗਲ ਨਹੀਂ ਪਾਇਆ ਤੁਸੀਂ ਪੂਰੀ।
ਐਂਗਲ ਨਹੀਂ ਹੈਗਾ ਜੀ, ਵਿਦਆਊਟ ਜੋੜ ਹੈ ਜੀ। ਨਾ ਤਾਂ ਇਹਦੇ ਵਿੱਚ ਮਿੱਟੀ ਖੜੂਗੀ, ਨਾ ਇਹ ਗਲੂਗਾ ਜੀ।
ਠੀਕ ਹੈ ਜੀ। ਹੂੰ।
ਕਿਵੇਂ ਹੁਣ ਅੱਜ ਕੱਲ ਕੀ ਸਮਾਂ ਜੀ, ਮੰਨ ਲਓ ਬੇਲਰਾਂ ਦਾ ਸਮਾਂ ਆ ਗਿਆ, ਦਿਨ ਰਾਤ ਟਰੈਕਟਰ ਚੱਲਦੇ ਨੇ ਜੀ।
ਹਾਂਜੀ ਹਾਂ।
ਐਂ ਮੰਨ ਕੇ ਚਲੋ ਸਵੇਰੇ ਛੇੜ ਕੇ ਨਾ ਜੀ ਸਵੇਰੇ 4 ਵਜੇ ਤੱਕ ਟਰੈਕਟਰ ਲੋਕ ਰੁਕਦੇ ਨਹੀਂ ਹੈਗੇ।
ਹਾਂ।
ਇਹ ਉਹਨਾਂ ਨੂੰ ਦੇਖਦੇ ਹੋਏ ਜੀ ਇਹ ਮੰਨ ਲਓ ਅਸੀਂ ਪਲੇਟ ਬਾਡੀ ਰੀਪਰ ਬਣਾਏ ਨੇ ਇਹ।
ਠੀਕ ਹੈ ਜੀ।
ਇਹ ਪੱਲੇ 5 mm ਮੋਟੇ ਨੇ, ਇਹਦੀ ਟੱਕਰ ਦਿਖਾਇਓ ਅੱਗੇ। ਆਹ ਦੇਖੋ ਜੀ, ਜਿੰਨੀ ਇਹਦੀ ਟੱਕਰ ਆ ਨਾ ਮੋਟੀ 5 mm, ਓਨਾ ਹੀ ਸਾਰਾ ਇਹ ਬੈਂਡ ਕਰਕੇ ਪੱਲਾ ਬਣਾਇਆ ਹੋਇਆ ਜੀ।
ਸਾਰੀ ਚਾਦਰ 5 mm ਹੈ।
5 mm ਹੈ ਜੀ।
ਠੀਕ।
ਉਦੋਂ ਬਾਅਦ ਸਾਡੀ 3 ਇੰਚੀ ਚਾਸੀ ਹੈ ਜੀ। ਠੀਕ ਹੈ ਜੀ। ਆਹ ਸਾਡੀ ਭਮੀਰੀ ਹੈ।
ਅੱਛਾ ਜੀ।
ਇੱਥੋਂ ਜੀ ਇਹ 5 ਸੂਤ ਹੈ, ਉਰੇ ਤੱਕ ਜਾਊਗੀ ਜੀ।
ਹੂੰ।
ਉਦੋਂ ਬਾਅਦ ਆਹ 1 ਇੰਚੀ 1 ਸੂਤ ਬਣ ਗਿਆ ਵੀਰੇ, ਉੱਪਰ 4 ਸੂਤ ਫੇਰ ਲਾਉਣੇ ਆ ਅਸੀਂ।
ਇਹ ਵੀ ਮਜ਼ਬੂਤ ਆ ਪੂਰੀ।
ਇੰਨੀ ਹੈਵੀ ਭਮੀਰੀ ਲਾਉਣੇ ਆ ਬਾਈ ਜੀ। ਹਾਂਜੀ, ਪੂਰੀ ਹੈਵੀ ਹੈ ਜੀ।
ਹੂੰ।
ਬਾਕੀ ਇਹਦੀ ਤੁਹਾਨੂੰ ਮੈਂ ਟੈਸਟਿੰਗ ਦੇ ਦੇਣਾ ਸਾਈਡ ਵਾਲੀ ਉਹਦੀ, ਆਪਣੀ ਸਾਈਡ ਦੀ। ਆਹ ਦੇਖੋ ਜੀ, ਖੜੀ ਤਰਨੋ।
ਅੱਛਾ ਜੀ।
ਆਹ ਦੇਖੋ, ਆਮ ਰੀਪਰ ਨਾ ਇਹਦੇ ਹਥੌੜਾ ਮਾਰੋ ਤਾਂ ਵੀ ਜਿਹਦੀ ਮੋਗਾ ਨਿਕਲ, ਸਾਡੇ ਰੀਪਰ ਦੇ ਜਿੰਨੇ ਮਰਜ਼ੀ ਹਥੌੜੇ ਮਾਰ ਲਓ ਸਾਈਡ ਤੇ। ਇਹਦੀ ਟੈਸਟਿੰਗ ਤਾਂ ਦੇ ਰਿਹਾ ਮੈਂ ਵੀ ਮੰਨ ਲਓ ਇਹ ਸਾਡੀ ਇੰਨੀ ਹੈਵੀ ਲਾਈ ਹੋਈ ਆ।
ਅੱਛਾ ਜੀ।
ਆਹ ਦੇਖੋ,
ਠੀਕ ਹੈ।
ਮੰਨ ਲਓ ਇਹਦੇ ਵਿੱਚ ਡੈਂਟ ਵੀ ਨਹੀਂ ਪੈ ਜੀ, ਹੋਰ ਤਾਂ ਹੋਰ ਛੱਡੋ ਤੁਸੀਂ, ਮੰਨ ਲਓ ਇੰਨੀ ਮਜ਼ਬੂਤ ਆ ਸਾਡੀ ਸਾਈਡ ਇਹ।
ਕੋਈ ਬਾਰ ਨਹੀਂ, ਕੋਈ ਵਿੰਗ ਨਹੀਂ। ਠੀਕ ਹੈ ਜੀ।
ਹਾਂਜੀ, ਹਾਂਜੀ, ਇਹ ਮੰਨ ਲਓ ਜੀ ਵੀਰੇ ਬੇਲਰਾਂ ਦੇ ਇਹ ਰੀਪਰ ਹੀ ਕੱਟ ਸਕਦਾ, ਆਮ ਰੀਪਰ ਨਹੀਂ ਕੱਟਦਾ ਹੈਗਾ।
ਇਹੀ ਖਾਸੀਅਤ ਆ, ਤਾਂ ਹੀ ਇੰਨੀ ਡਿਮਾਂਡ ਆ।
ਉਹਦੇ ਵਿੱਚ ਕੀ ਹੈ, ਕਿਹੜਾ ਚੱਦਰ ਵਾਲਾ ਬਣਾਉਂਦੇ ਨੇ ਮਿਸਤਰੀ ਆਮ, ਉਹਦੇ ਨਾਲ ਸਾਈਡ ਤੇ ਨਾ ਮੋਗਾ ਨਿਕਲ ਜਾਂਦਾ, ਇਹਦੇ ਮਾਲ ਰਗੜ ਕੇ ਅੰਦਰੋਂ ਨਿਕਲਦਾ।
ਠੀਕ ਹੈ। ਚਾਦਰ। ਹੂੰ।
ਮੰਨ ਲਓ ਚਾਦਰ ਘਾਹ ਜਾਂਦੀ ਹੈ, ਮੋਗਾ ਨਿਕਲ ਜਾਂਦਾ, ਫਿਰ ਉੱਥੇ ਮਾਲ ਫਸਣ ਲੱਗ ਜਾਂਦਾ।
ਚਾਦਰ। ਹਾਂਜੀ ਹਾਂ।
ਇਹ ਮੰਨ ਲਓ ਸਾਡੀ ਇਹ ਮੰਨ ਲਓ ਸਾਰੀ ਇੱਕੇ ਪੱਲਾ ਤਿਆਰ ਕਰਨ ਦਾ ਇਹੀ ਮਸਲਾ ਵੀ ਬੇਲਰਾਂ ਦੇ ਦਿਨ ਰਾਤ ਚੱਲਦਾ,
ਠੀਕ, ਜੋ ਮਰਜ਼ੀ ਇੱਟਾਂ ਰੋੜੇ ਵੱਜੀ ਜਾਣ, ਇਹਨੂੰ ਕੁਛ ਨਹੀਂ ਫਰਕ ਪੈਂਦਾ।
ਇਹਨੂੰ ਕੁਝ ਨਹੀਂ ਹੁੰਦਾ, ਚਾਹੇ ਜੀ ਰੋੜਾ ਵੱਜੇ ਕੁਝ ਵੱਜੇ, ਕੋਈ ਚੱਕਰ ਨਹੀਂ ਹੈਗਾ ਜੀ।
ਹੂੰ।
ਨੰਬਰ 2 ਤੇ ਵੀਰੇ ਸਾਡਾ ਨਾ ਡੀਲਰਾਂ ਨੂੰ ਵੀ ਇਹੀ ਮਾਲ ਜਾਂਦਾ।
ਅੱਛਾ ਜੀ।
ਮੰਨ ਲਓ ਕਈ ਕੀ ਮੰਨ ਲਓ ਦੁਕਾਨਦਾਰ ਕੀ ਕਰਦੇ ਨੇ, ਡੀਲਰਾਂ ਨੂੰ ਹੌਲਾ ਮਾਲ ਦੇਈ ਜਾਂਦੇ ਨੇ, ਆਪ ਵਧੀਆ ਵੇਚੀ ਜਾਂਦੇ ਨੇ।
ਠੀਕ ਹੈ।
ਸਾਡਾ ਵੀਰੇ ਡੀਲਰਾਂ ਨੂੰ ਵੀ ਹੈਵੀ ਹੀ ਮਾਲ ਜਾਊਗਾ।
ਠੀਕ ਹੈ ਜੀ।
ਜਿੱਥੇ ਵੀ ਸਾਡਾ ਕੋਈ ਡੀਲਰ ਬੈਠਾ, ਸਾਡਾ ਕੋਈ ਕੰਮ ਕਰ ਰਿਹਾ, ਤੁਹਾਨੂੰ ਉੱਥੋਂ ਵੀ ਇਹਦੇ ਨਾਲ ਦਾ ਹੀ ਰੀਪਰ ਮਿਲੂਗਾ।
ਤੇ ਪੰਜਾਬ ਚੋਂ ਬਾਹਰ ਵੀ ਜਾਂਦਾ ਤੁਹਾਡੇ ਰੀਪਰ?
ਹਾਂਜੀ ਹਾਂਜੀ, ਪੰਜਾਬ ਤੋਂ ਸਾਡਾ ਜੀ ਗੁਜਰਾਤ ਜਾਂਦਾ ਮਾਲ, MP, UP, Haryana ਜੀ, ਹਰਿਆਣਾ ਤੇ ਜਾਣੀ ਜਾਣਾ, ਇਹ ਤਾਂ ਆਪਣਾ ਲਵੀ ਗਵੰਡੀ ਸਟੇਟ ਆ ਗਈ ਆਪਣੀ।
ਠੀਕ ਹੈ। ਠੀਕ ਹੈ। ਠੀਕ ਹੈ। ਇੰਨਾ ਮਜ਼ਬੂਤ ਲੋਹਾ ਲਾ ਰਹੇ ਨੇ ਇਹ, ਆਹੀ ਖਾਸੀਅਤਾਂ ਕਰਕੇ ਇਹਨਾਂ ਦਾ ਰੀਪਰ ਇੰਨਾ ਮਸ਼ਹੂਰ ਆ। ਇਹ ਛੋਟਾ ਜਿਹਾ ਇੰਪਲੀਮੈਂਟ ਆ, ਹੋਰ ਵੀ ਸਾਰੇ ਵਰਕਸ਼ਾਪਾਂ ਵਾਲੇ ਬਣਾਉਂਦੇ ਨੇ, ਪਰ ਇਹਨਾਂ ਦਾ ਇੰਨਾ ਮਸ਼ਹੂਰ ਆ, ਇਹ ਪੰਜਾਬ ਤੋਂ ਬਾਹਰ ਵੀ ਜਾਂਦਾ। ਬਾਈ ਇੱਕ ਆ ਸੀਰੀਅਲ ਨੰਬਰ ਇਹ ਤੁਹਾਡਾ ਕਿਵੇਂ ਲੱਗਿਆ ਹੋਇਆ?
ਇਹ ਬਾਈ ਜੀ ਇਹ ਸੀਰੀਅਲ ਨੰਬਰ ਵੀਰੇ, ਇਹ ਸਬਸਿਡੀ ਆਪਣਾ ਅਪਰੂਵਡ ਹੈ ਫਰਮ ਆਪਣੀ।
ਅੱਛਾ ਜੀ।
ਇਹ ਮੰਨ ਲਓ ਜੀ ਜਿਹੜਾ ਸੀਰੀਅਲ ਨੰਬਰ ਲੱਗਿਆ ਹੋਇਆ ਹੈ, ਇਹ ਮੰਨ ਲਓ ਜਦੋਂ ਆਨਲਾਈਨ ਪੋਰਟਲ ਦੇ ਉੱਪਰ ਇਹ ਆਪਣਾ ਮੰਨ ਲਓ ਆਪਾਂ ਨੂੰ ਗਵਰਨਮੈਂਟ ਵੱਲੋਂ ਅਪਰੂਵ ਹੋਇਆ ਹੋਇਆ, ਇਹ ਸਬਸਿਡੀ ਫੇਰ ਹੀ ਮਿਲੂ ਜੀ, ਇਹ ਸੀਰੀਅਲ ਨੰਬਰ ਲੱਗਿਆ ਹੋਊਗਾ।
ਠੀਕ ਹੈ। ਠੀਕ। ਇਹ ਰੀਪਰ ਆਪਣਾ ਸਾਈਜ਼ ਕੀ ਬਣਾ ਰਹੇ ਹੋ ਤੁਸੀਂ?
ਸਾਈਜ਼ ਬਾਈ ਜੀ ਆਪਣੇ ਕੋਲੇ ਨਾ ਤਿੰਨ ਸਾਈਜ਼ ਨੇ, 6 ਫੁੱਟ, 6.25 ਤੇ 7 ਫੁੱਟ।
ਅੱਛਾ ਜੀ। ਠੀਕ ਹੈ।
ਆਜੋ ਉਧਰ ਸਾਹਮਣੇ।
ਅੱਛਾ।
ਇਹ 7 ਫੁੱਟ ਦਾ ਜੀ ਮਤਲਬ ਇਹ ਹੈ ਜੀ, ਕਿਵੇਂ ਨਾ ਅੱਜ ਕੱਲ੍ਹ ਜ਼ਿਮੀਂਦਾਰਾਂ ਲਵੇ ਟਰੈਕਟਰ ਬਹੁਤ ਵੱਡੇ ਵੱਡੇ ਨੇ ਵੀਰੇ, ਐ ਮੰਨ ਕੇ ਚੱਲੋ 75 75 HP ਦੇ ਟਰੈਕਟਰ ਨੇ।
ਹਾਂਜੀ, ਵੱਡੇ ਟਰੈਕਟਰ ਨੇ। ਠੀਕ ਹੈ।
ਜੇ ਆਪਾਂ 75 HP ਮਗਰ 6 ਜਾਂ 6.25 ਮੰਨ ਲਓ ਫੁੱਟਾ ਰੀਪਰ ਪਾਉਣੇ ਆ, ਤਾਂ ਵੀਰੇ ਉਹ ਨਾ ਜ਼ਿਮੀਂਦਾਰ ਦਾ ਕੀ ਕਹਿਣਾ ਵੀ ਟਾਇਰਾਂ ਵਾਲੀ ਜਗ੍ਹਾ ਚੱਕਦਾ ਨਹੀਂ ਹੈਗਾ।
ਠੀਕ ਹੈ ਜੀ।
ਅਸੀਂ ਵੀਰੇ 7 ਫੁੱਟਾ ਰੀਪਰ ਇਹ ਮੰਨ ਲਓ ਇਸੇ ਕਰਕੇ ਅਸੀਂ 7 ਫੁੱਟਾ ਰੀਪਰ ਅਗਲੇ ਨੂੰ ਦਿੰਦੇ ਆ ਵੀ ਟਾਇਰਾਂ ਦੇ 16 ਦੇ ਟਾਇਰ ਚਾਹੇ 17 ਦੇ ਹੋਣ, ਉਹਦੇ ਟਾਇਰਾਂ ਦੀ ਸਾਰੀ ਜਗ੍ਹਾ ਨੂੰ ਸਾਡਾ 7 ਫੁੱਟਾ ਰੀਪਰ ਵੱਢ ਕੇ ਲੈ ਕੇ ਜਾਊਗਾ। ਮੰਨ ਲਓ ਜੂਠ ਜੀ ਨਹੀਂ ਛੱਡੂ ਟਾਇਰ ਦੇ ਜਿਹੜਾ ਦੱਬਤਾ, ਉਹ ਕਈ ਵਾਰ ਅਗਲਾ ਕਹਿੰਦਾ ਯਾਰ ਇਹ ਛੱਡਤਾ।
ਠੀਕ ਹੈ ਜੀ। ਇਹ ਹਾਂ ਹਾਂ,
ਸਾਡਾ ਰੀਪਰ ਹਰੇਕ ਮੰਨ ਲਓ ਜਿੰਨਾ ਟਾਇਰ ਮੱਧੂ ਸਾਰਾ ਨਾਲ ਚੱਕ ਕੇ ਲੈ ਕੇ ਜਾਊਗਾ ਜੀ।
ਸਾਰਾ ਚੱਕੂਗਾ। ਤੇ ਛੋਟੇ ਤੋਂ ਛੋਟਾ ਕਿੰਨੇ HP ਦਾ ਟਰੈਕਟਰ ਖਿੱਚੂਗਾ?
ਇਹ ਜੀ ਆਪਣਾ 35 HP ਤੋਂ ਲੈ ਕੇ ਵੱਡੇ ਜਿੰਨੇ ਮਰਜ਼ੀ ਹੋਣ ਜੀ, ਉਹ ਹਰੇਕ ਟਰੈਕਟਰ ਤੇ ਆਪਣਾ ਰੀਪਰ ਪੂਰਾ ਸਕਸੈਸਫੁਲ ਹੋਊਗਾ, ਨਾ ਲੋਡ ਲਊ ਜੀ।
ਠੀਕ ਹੈ।
ਕਰਚੇ ਦੇ ਖੰਡਿਆਉਣ ਦੀ ਜ਼ਿੰਮੇਵਾਰੀ ਹੈ, ਇੱਕ ਸੀਜ਼ਨ ਦੀ ਵੀਰੇ ਫੁੱਲ ਜ਼ਿੰਮੇਵਾਰੀ ਹੈ ਸਾਡੀ, ਹਰੇਕ ਚੀਜ਼ ਦੀ ਨਾ ਟੁੱਟਣ ਤੱਕ ਦੀ ਜ਼ਿੰਮੇਵਾਰੀ ਹੈ। ਅਸੀਂ ਤਾਂ ਕਹਿੰਦੇ ਚਾਹੇ ਸਾਨੂੰ ਫਸਾ ਕੇ ਤੋੜ ਲਿਓ, ਅਸੀਂ ਤਾਂ ਤਾਂ ਵੀ ਜ਼ਿੰਮੇਵਾਰੀ ਦਿੰਦੇ ਹਾਂ ਵੀਰੇ।
ਠੀਕ ਹੈ ਜੀ। ਵਾਹ ਜੀ ਵਾਹ।
ਮੰਨ ਲਓ ਜੇ ਕਿਤੇ ਅਣਜਾਣ ਪੁਣੇ 'ਚ ਮੰਨ ਲਓ ਖਿੱਚ 'ਚ ਫਸ ਕੇ ਵੀ ਕੋਈ ਨੁਕਸਾਨ ਹੋ ਗਿਆ ਨਾ, ਅਸੀਂ ਐ ਨਹੀਂ, ਸਾਡੇ ਮੂੰਹ 'ਚੋਂ ਇਹ ਨਹੀਂ ਨਿਕਲੂਗਾ ਵੀ ਯਾਰ ਤੈਨੂੰ ਇਹ ਫਸਾ ਕੇ ਤੋੜਤਾ ਜਾਂ ਐਂ ਕਰਤਾ।
ਹਾਂ,
ਵੀਰੇ ਨਾਲ ਦੀ ਨਾਲ ਅਸੀਂ ਤੁਹਾਨੂੰ ਗੇਅਰ ਬਦਲੀ ਕਰਾਂਗੇ, ਜੇ ਸਾਡੀ ਭਮੀਰੀ 'ਚ ਫਾਲਟ ਪੈ ਗਿਆ ਭਮੀਰੀ ਬਦਲੀ ਕਰਾਂਗੇ, ਅਗਲੇ ਦੇ ਫੀਲਡ ਦੇ ਵਿੱਚ ਜਾ ਕੇ ਹੀ ਅਗਲੇ ਦੀ ਬਦਲ ਕਰਕੇ ਆਵਾਂਗੇ।
ਤੁਹਾਨੂੰ
ਐ ਨਹੀਂ ਹੈਗਾ ਵੀ ਤੁਸੀਂ ਯਾਰ ਸਾਡੇ ਲਵੇ ਆਓ ਇਹ ਉਹ, ਮੰਨ ਲਓ ਕਿੰਤੂ ਪਰੰਤੂ ਜਮੀ ਨਹੀਂ ਹੋਊਗੀ।
ਠੀਕ ਹੈ ਜੀ। ਇਹਨਾਂ ਨੂੰ ਤਸੱਲੀ ਆਪਦੀ ਚੀਜ਼ ਤੇ ਵੀ ਛੇਤੀ ਤਾਂ ਇਹਦਾ ਨੁਕਸਾਨ ਹੁੰਦਾ ਹੀ ਨਹੀਂ, ਇੰਨਾ ਇਹਨਾਂ ਨੇ ਮਜ਼ਬੂਤੀ ਨਾਲ ਬਣਾਇਆ ਹੋਇਆ ਇਹ।
ਬਾਈ ਜੀ, ਅਸੀਂ ਨਾ ਰੀਪਰ ਤੇ ਅਗਲਾ ਕਹਿ ਦਿੰਦਾ ਵੀ ਰੀਪਰ ਤੇ ਇੰਨਾ ਜ਼ੋਰ ਲੱਗਿਆ ਹੋਇਆ ਹੈ। ਮੰਨ ਲਓ ਇਹ ਖੇਤੀਬਾੜੀ ਦਾ ਸਾਰਿਆਂ ਨੂੰ ਮੰਨ ਲਓ ਖਤਰਨਾਕ ਸਾਧਨ ਕਹਿ ਦਿੰਦੇ ਅਸੀਂ।
ਠੀਕ ਹੈ ਜੀ।
ਠੀਕ ਹੈ ਜੀ, ਇਹਦੀ ਤੋੜ ਭੰਨ ਵੀ ਸਾਰਿਆਂ ਨੂੰ ਜ਼ਿਆਦਾ ਹੁੰਦੀ ਹੈ। ਮੰਨ ਲਓ ਜੇ ਤੋੜ ਭੰਨ ਜ਼ਿਆਦਾ ਹੁੰਦੀ ਹੈ ਤਾਂ ਖਤਰਾ ਵੀ ਜ਼ਿਮੀਂਦਾਰ ਨੂੰ ਜ਼ਿਆਦਾ ਰਹਿੰਦਾ। ਹੁਣ ਇਹਦੀ ਇੰਨੀ ਮਜ਼ਬੂਤੀ ਕਰਤੀ ਅਸੀਂ ਨੇ, ਨਾ ਤਾਂ ਜ਼ਿਮੀਂਦਾਰ ਨੂੰ ਖਤਰਾ ਹੈ।
ਠੀਕ ਹੈ ਜੀ।
ਮੰਨ ਲਓ ਜਦੋਂ ਇਹ ਟੁੱਟ ਕੇ ਕਿਤੇ ਇੱਧਰੋਂ ਕੁਛ ਜਾਊਗੀ ਨਹੀਂ, ਇੱਧਰ ਉੱਧਰ ਨਹੀਂ ਵੱਜੂਗਾ। ਇਹਦੀ ਜ਼ਿੰਮੇਵਾਰੀ ਇੰਨੀ ਹੈ, ਮੰਨ ਲਓ ਕੋਈ ਟੁੱਟੂ ਨਹੀਂ ਸਾਡੇ ਰੀਪਰ ਦਾ।
ਠੀਕ ਹੈ ਜੀ।
ਜੇ ਬਾਈ ਚਾਂਸ ਕਿਤੇ ਫਸ ਕੇ ਕੋਈ ਵਿੰਗਾ ਟੇਢਾ ਕੁਝ ਵੀ ਨੁਕਸਾਨ ਹੋ ਗਿਆ ਤਾਂ ਅਸੀਂ ਫੀਲਡ ਦੀ ਬਦਲੇ ਮੰਨ ਲਓ ਸਰਵਿਸ ਦਿੰਦੇ ਹਾਂ।
ਠੀਕ ਹੈ ਬਾਈ, ਆਪਣਾ ਵਰਕਸ਼ਾਪ ਦਾ ਐਡਰੈਸ ਕੀ ਹੈ ਪ੍ਰੋਪਰ ਜੇ?
ਹਾਂਜੀ ਬਾਈ ਜੀ, ਮੈਂ ਪ੍ਰੋਪਰ ਐਡਰੈਸ ਦੱਸਦਾ ਵੀਰੇ। ਆਪਣਾ ਮੇਨ ਹਾਈਵੇ ਦੇ ਉੱਪਰ ਨਾ ਇਧਰੋਂ ਸੰਗਰੂਰ ਹੈ, ਸੰਗਰੂਰ ਤੋਂ ਜਦੋਂ ਆਪਾਂ ਦਿੜਬੇ ਨੂੰ ਆਉਣੇ ਆ, ਸਾਹਮਣੇ ਮੰਨ ਲਓ ਜੀ ਪੁਲ ਦਿਖਦਾ ਆਪਣਾ ਬ੍ਰਿਜ। ਦਿੜਬੇ ਦਾ ਜਿਹੜਾ ਪਹਿਲਾ ਕੱਟ ਹੈ, ਪਹਿਲਾ ਕੱਟ ਘੁੰਮਣ ਸਾਰ Jagsir Bilkhu ਦਾ ਬੋਰਡ ਲੱਗਿਆ ਹੋਇਆ ਜੀ। ਆਪਣੀ ਵਰਕਸ਼ਾਪ ਦੀ ਲੋਕੇਸ਼ਨ ਹੈ ਸੰਗਰੂਰ ਰੋਡ ਦਿੜਬਾ ਜੀ।
ਠੀਕ ਹੈ ਜੀ।
ਨੇੜੇ ਸਾਡੇ ਨਿਊ ਵਿਸ਼ਵਕਰਮਾ ਫੈਕਟਰੀ ਵੀ ਪੈਂਦੀ ਆ, ਕਿੱਲੇ ਕੁ ਦੇ ਫਰਕ ਨਾਲ ਆ ਜੀ।
ਅੱਛਾ ਜੀ।
ਇਹ ਆਪਣੀ ਮੇਨ ਲੋਕੇਸ਼ਨ ਹੈ ਜੀ।
ਨੇੜੇ ਗੁਰਦੁਆਰਾ ਬੈਰਸਿਆਣਾ ਸਾਹਿਬ ਆ ਗਿਆ।
ਹਾਂਜੀ, ਬਾਕੀ ਜਿਹਨੇ ਵੀਰ ਭਾਈ ਨੇ ਕੋਈ ਰੀਪਰ ਆਪਣੇ ਤੋਂ ਲੈਣਾ ਤਾਂ ਆ ਕੇ ਸਾਡੇ ਤੋਂ ਦੇਖ ਕੇ ਖਰੀਦੋ।
ਨੇੜੇ ਤਾਂ।
ਅਸੀਂ ਤਾਂ ਕਹਿੰਦੇ ਆ ਮੰਨ ਲਓ ਫੋਨ ਤੇ ਅਗਲਾ ਕਈ ਵਾਰ ਮੰਨ ਲਓ ਗੁੰਮਰਾਹ ਹੋ ਜਾਂਦਾ, ਅਸੀਂ ਇਹ ਕਰ ਦਾਂਗੇ, ਵਾਹ ਕਰ ਦਾਂਗੇ, ਪਰ ਅਸੀਂ ਕਹਿੰਦੇ ਆ ਸਾਡੀ ਚੀਜ਼ ਆ ਕੇ ਲੈ ਕੇ ਜਾਓ, ਤਸੱਲੀ ਕਰਕੇ ਲੈ ਕੇ ਜਾਓ।
ਇਹਨਾਂ ਦਾ ਐਡਰੈਸ ਜਿਹੜਾ ਦੱਸਿਆ ਇਹਨਾਂ ਨੇ ਤੇ ਕੰਟੈਕਟ ਨੰਬਰ ਦਿੱਤੇ ਹੋਏ ਨੇ। Punjab agro works, Jagsir Bilkhu, Dayalgarh ਜੇਜੀਆਂ ਵਾਲੇ। ਕੰਟੈਕਟ ਨੰਬਰ ਦਿਖਾ ਦਿਓ ਜ਼ੂਮ ਕਰਕੇ।